ਐਸਜੀ ਪ੍ਰਿਸ਼ੀ ਪ੍ਰਦਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਮਾੜੇ ਸ਼ਬਦ ਕਹਿਣ ਦੇ ਚਲਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਲਿੱਤਾ ਗਿਆ ਜਿਸ ਦੇ ਚਲਦੇ ਹੋਏ ਆਪਣਾ ਪੱਖ ਰੱਖਣ ਲਈ ਪਹੁੰਚੇ ਮੋਹਾਲੀ ਬੀਬੀ ਜਗੀਰ ਕੋਲ ਅਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜਰਾਨੀ ਗਿੱਲ ਦੇ ਅੱਗੇ ਹੋਏ ਪੇਸ਼ ਲੇਕਿਨ ਸੀ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਦੇ ਅੰਦਰ ਤਾਂਕਿ ਤੁਸੀਂ ਵੀ ਆਪਣਾ ਪੱਖ ਆ ਕੇ ਆਪਣਾ ਸਪਸ਼ਟੀਕਰਨ ਦਿਓ ਇਸ ਜੀਜ਼ਮ ਬਾਰੇ ਔਰ ਉਹਨਾਂ ਨੇ ਦਿੱਤਾ ਵੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ਾ ਇਸ ਚੀਜ਼ ਤੋਂ ਔਰ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਣਾ ਪਿਆ ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ ਉਹਨਾਂ ਦਾ ਕਹਿਣਾ ਇਹ ਹੈ ਨਹੀਂ ਪਾਰ ਸੀਗਾ ਕਿ ਮੈਂ ਉਹਨਾਂ ਨੂੰ ਕਦੇ ਮਾਫੀ ਨਹੀਂ ਕਰਾਂਗੀ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਕੀ ਪਾਰਟਿਕਲ ਨੂੰ ਪੀਰਾਂ ਨੇ ਕੀਤਾ ਮੈਂ ਡੈਫੀਨਿਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੇ ਇਸਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਗਾ ਤੁਹਾਨੂੰ ਦੱਸ ਸਕਦਾ हूं ਲੈ ਕੇ ਜਿੱਦੀ ਵੀ ਇਹ ਕੋਈ ਲਿਟਿਸ ਕੈਟੋਰੀ ਕਿਉਂ ਜਾਂ ਸੁਪੇ ਤੋਂ ਉਹ ਮੁੱਢ ਦਿੱਤੀ ਸਾਰਾ ਨਹੀਂ ਉਹ ਦਸ ਕਰਾ ਕੇ ਗਏ ਨੇ ਸੁਪੇ ਤੋਂ ਦਿੱਤਾ ਉਹਨੂੰ ਦਸ ਕਰਾਈ ਹੈ ਉਹਨਾਂ ਨੇ ਜਿਹੜੀ ਹੈ ਉਸ ਉਹਨਾਂ ਨੇ ਕੋਈ ਆਪਣੇ ਤਰਫੋਂ ਲੈਟਰ ਨਹੀਂ ਭੇਜਿਆ ਸੀਗਾ ਇਹ ਸੁਪੇ ਤੋਂ ਹੀ ਲਿਤਾ ਗਿਆ ਸੀਗਾ ਔਰ ਉਸਦੇ ਉੱਤੇ ਆ ਕੇ ਉਹਨੇ ਆਪਣਾ ਜਿਹੜਾ ਹੈ ਬਿਆਨ ਉਹ ਦਸ ਕਰਾ ਕੇ ਗਏ ਨੇ ਅੱਜ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਉਹ ਕਿਦਾਂ ਦੇ ਉੱਤੇ ਐਡਵਾਈਸ ਲੈ ਕੇ

ਕਿ ਪਿਛਲੇ ਸਭੇ ਦੌਰਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਲਫਾਜ਼ ਜੋ ਮੰਦੀ ਪਾਸ਼ਾ ਦੇ ਰਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਜੀ ਤਾਮੀ ਸਾਹਿਬ ਨੇ ਬੋਲੀ ਸੀ ਉਹਦੇ ਸਬੰਧ ਵਿੱਚ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਚੁਅਲੀ ਆਸੀ ਪਰ ਮੈਨੂੰ ਇਸ ਗੱਲ ਤੇ ਮਾਣ ਹੋਇਆ ਹੈ ਕਿ ਔਰਤਾਂ ਦੇ ਸਤਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇੱਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ ਸਾਡੇ ਭੈਣ ਜੀ ਪਹਿਲਾਂ ਪਰਮਜੀਤ कौर ਲਾਂਡਰਾ ਵੀ ਇਸ ਸਥਾਨ ਤੇ ਰਹੇ ਅੱਜ ਤੱਕ ਜੀ ਨਹੀਂ ਨਾ ਛੋੜਿਆ ਨਹੀਂ ਗਈ ਤੁਸੀ ਅੱਜ ਵੀ ਇੰਸਟਾਗ੍ਰam ਉਹ ਤਾਂ ਵੀ ਮੇਰੇ ਖਿਆਲੇ ਪਹਿਲਾਂ ਕਮਿਸ਼ਨ ਬਣਦੀ ਸੀਗਾ ਇਹਨੂੰ ਚਾਲੂ ਕੀਤਾ ਸੀ ਸੋ ਇਹਦੀ ਇੱਕ ਅਹਿਮੀਅਤ ਕੀ ਹੈ ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬੰਦ ਹੈ ਸੋ ਉਹਨਾਂ ਨੇ ਐਕਚੁਅਲ ਲਿਆ ਸੀ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਕਹਿੰਦੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁਜੀਏ ਪਰ ਅਖਰੇ ਹੈ 부ਜੀਏ ਅਰੇ ਮੂਰਖੇ ਵਾਸਤੇ ਕੀ ਹੈ ਉਹ ਕੋਈ ਪਾਗਲ ਹੋ ਗਏ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬੈਸਲਾ ਨਹੀਂ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਉਹਨੂੰ ਪੜ੍ਹਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਾਨਮਕਤ ਹੈ ਇਤਿਹਾਸ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰੀਕੇ ਦੀ ਬਾਸ਼ਾ ਬੋਲੇਗਾ ਤੇ ਅੱਜ ਸੇ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਆ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੇ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਆ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ ਅਪਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਅੰਦਾ ਹੈ ਕਿ ਅਸ਼ਲੀਲਤਾ ਭਰੇ ਸ਼ਬਦ ਬੋਲਦੇ ਗਾਣਾ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਤੇ ਫਿਰ ਮੈਂ ਸਵਾਲ ਦੀਆਂ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਉਸਨੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸਨੇ ਸਿੱਖ ਕੌਮ ਦੀਆਂ ਭਾਵਨਾਵਾਂ 'ਚ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੱਤਾ ਦਾ ਮੁਖੀ ਜਿਹੜਾ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰਨਾਥ ਸਾਹਿਬ ਦਾ ਸਨੇਹਾ ਦੇਣਾ ਹੈ ਜੇ ਗੁਰਨਾਥ ਸਾਹਿਬ ਖਾਸਪੇੜੂ ਦੀ ਦੁਨੀਆ 'ਚ ਪ੍ਰਚਾਰਨਾ ਸੋ ਕਿਉਂ ਮੰਦਾ ਕਿ ਜਿੱਤ ਜੈ ਮਹਾਰਾਜਾਂ ਇਸ ਪਾਦਸ਼ਾਹ ਨੇ ਬਰਾਬਰੀ ਦਾ ਦਰਜਾ ਦਿੱਤਾ ਸਨਮਾਨ ਦਿੱਤਾ ਆਪਣੀ ਗੋਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਪਾਛ। ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ। ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਔਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਇੱਕ ਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਹੈ ਉਹ ਇਸ ਤਾਂ ਨਹੀਂ ਛੱਡਿਆ ਜਾ ਸਕਦਾ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦੇ ਫਰਜਬੰਦ ਉਹ ਕਾਨੂੰਨੀ ਕਾਰਵਾਈ ਕਰਨ